ਹਾਂਜੀ, ਹੈਲੋ ਜੀ, ਗੁੱਡ ਈਵਨਿੰਗ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਉਮੀਦ ਕਰਦੀ ਹਾਂ ਜੀ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਦਾ ਮੈਂ ਬਲੌਗ ਸਟਾਰਟ ਕਰ ਰਹੀ ਹਾਂ ਜੀ ਸ਼ਾਮ ਦੇ ਟਾਈਮ ਤੋਂ। ਸ਼ਾਮ ਨਹੀਂ, ਮਤਲਬ ਰਾਤ ਹੀ ਹੋ ਗਈ ਹੈ, 8:30 ਵੱਜਣ ਵਾਲੇ ਆ। ਤੇ ਡਾਕਟਰ ਸਾਹਿਬ ਨੂੰ ਅੱਜ ਲੱਗੀ ਹੋਈ ਹੈ ਜੀ ਭੁੱਖ, ਕਹਿੰਦੇ ਅੱਜ ਰੋਟੀ ਬਣਾ ਲੈ, ਨਹੀਂ ਤਾਂ ਅਸੀਂ ਰਾਤ ਨੂੰ ਰੋਟੀ ਖਾਂਦੇ ਨਹੀਂ ਹੁੰਦੇ ਬਸ, ਕਿਉਂਕਿ ਰੋਟੀ ਅਸੀਂ ਖਾਂਦੇ ਨਹੀਂ ਸੀਗੇ। ਹੁਣ ਥੋੜ੍ਹੇ ਜਿਹੇ ਨਾ ਦਿਨ ਵੀ ਵੱਡੇ ਹੋ ਗਏ ਆ, ਗਰਮੀਆਂ ਵਾਲੇ ਦਿਨ ਕਿਉਂਕਿ ਵੱਡੇ ਹੁੰਦੇ ਆ ਤੇ ਦੁਪਹਿਰ ਤੋਂ ਬਾਅਦ ਫਿਰ ਸ਼ਾਮ ਨੂੰ ਭੁੱਖ ਲੱਗ ਜਾਂਦੀ ਆ। ਤੇ ਚਲੋ ਮੈਂ ਹੁਣ ਬਣਾਉਂਦੀ ਹਾਂ ਕੁਛ, ਦੇਖਦੀ ਹਾਂ ਕੀ ਬਣਾਵਾਂ। ਸਬਜ਼ੀ ਤਾਂ ਵੈਸੇ ਦੁਪਹਿਰ ਦੀ ਪਈ ਹੈ, ਮੈਂ ਬਣਾਈ ਸੀ ਫਲੀਆਂ ਤੇ ਆਲੂ ਬਣਾਏ ਸੀ, ਆਲੂ ਬੀਨਸ। ਤੇ ਚਲੋ ਹੁਣ ਮੈਂ ਰੋਟੀ ਬਣਾਉਣੀ ਆ ਤੇ ਨਾਲ ਮੈਂ ਬਣਾਵਾਂਗੀ ਜੀ ਧਨੀਆ ਤੇ ਪੁਦੀਨੇ ਦੀ ਚਟਣੀ। ਇਹ ਬਣਾਵਾਂਗੇ ਆਪਾਂ ਚਟਣੀ, ਹਰੀਆਂ ਮਿਰਚਾਂ, ਪੁਦੀਨਾ, ਪਿਆਜ਼, ਕੱਚੀ ਅੰਬੀ, ਟਮਾਟਰ ਤੇ ਵਿੱਚ ਪਾਵਾਂਗੇ ਧਨੀਆ। ਲਓ ਜੀ, ਆਪਣੀ ਚਟਣੀ ਗਈ ਹੈ ਬਣ ਤੇ ਹੁਣ ਆਪਾਂ ਦਿੰਨੇ ਆ ਜੀ ਡਾਕਟਰ ਸਾਹਿਬ ਨੂੰ ਰੋਟੀ। ਟੇਸਟੀ ਹੈ।
ਬਹੁਤ ਵਧੀਆ, ਵਧੀਆ।
ਚਲੋ ਜੀ, ਡਾਕਟਰ ਸਾਹਿਬ ਨੇ ਸਬਜ਼ੀ ਨਹੀਂ ਲਈ ਹੈਗੀ ਤੇ ਕੱਲੀ ਚਟਣੀ ਦੇ ਨਾਲ ਹੀ ਰੋਟੀ ਖਾ ਰਹੇ ਨੇ। ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਹੁਣ ਸਵੇਰ ਦੇ ਤਕਰੀਬਨ 10 ਵਜੇ ਦਾ ਟਾਈਮ ਹੈਗਾ ਏ ਤੇ ਹੁਣ ਮੈਂ ਬੈਠੀ ਸੀ ਝਾੜੂ ਪੋਚਾ ਕਰਕੇ, ਕਿਉਂਕਿ ਮੈਂ ਪਹਿਲਾਂ ਵੀ ਵਲੌਗ ਦੇ ਵਿੱਚ ਦੱਸਿਆ ਸੀ ਕਿ ਮੇਰੇ ਕੰਮ ਵਾਲੀ ਜਿਹੜੀ ਹੈਗੀ ਆ ਉਹ ਆ ਨਹੀਂ ਰਹੀ ਹੈਗੀ, ਉਹ ਗਈ ਹੋਈ ਆਪਣੇ ਬਿਹਾਰ ਗਈ ਹੋਈ ਹੈ। 8-10 ਦਿਨ ਕਹਿ ਰਹੀ ਸੀ ਵੀ ਲੱਗ ਜਾਣਗੇ। ਤੇ ਹੁਣ ਵੈਸੇ ਤਾਂ ਮੈਂ ਆਪਣੀ ਰੂਟੀਨ ਸਵੇਰ ਵਾਲੀ ਉਹ ਨਹੀਂ ਦਿਖਾਈ ਹੈਗੀ ਤੇ ਮੈਂ ਵਲੌਗ ਹੁਣ ਸਟਾਰਟ ਕਰਨ ਲੱਗੀ ਹਾਂ। ਹਾਂਜੀ, ਦੁਪਹਿਰ ਦਾ ਟਾਈਮ ਹੈ ਤੇ ਅੱਜ ਮੈਂ ਦਾਲ ਬਣਾਉਣ ਲੱਗੀ ਹਾਂ, ਅਰਹਰ ਦੀ ਦਾਲ ਚਾਵਲ ਬਣਾਵਾਂਗੀ। ਲਓ ਜੀ, ਦਾਲ ਮੈਂ ਰੱਖ ਦਿੱਤੀ ਹੈ ਕੁੱਕਰ ਦੇ ਵਿੱਚ। ਦੇਖੋ, ਦਾਲ ਮੇਰੀ ਬਣ ਗਈ ਹੈ। ਪਹਿਲਾਂ ਹੀ ਮੈਂ ਤੜਕਾ ਲਗਾ ਕੇ ਦਾਲ ਨੂੰ ਮੈਂ ਬਣਨ ਵਾਸਤੇ ਰੱਖਿਆ ਸੀ ਤੇ ਹੁਣ ਮੈਂ ਥੋੜ੍ਹਾ ਜਿਹਾ ਬਸ ਲਸਣ ਦਾ ਤੜਕਾ ਲਗਾਵਾਂਗੀ। ਲਓ ਜੀ, ਆਪਾਂ ਨੇ ਲਸਣ ਦਾ ਤੜਕਾ ਤੇ ਥੋੜ੍ਹੀ ਜਿਹੀ ਲਾਲ ਮਿਰਚ ਪਾ ਕੇ ਲਗਾ ਦਿੱਤਾ ਇਹ ਤੜਕਾ। ਦੇਖੋ, ਦਾਲ ਦੀ ਲੁੱਕ ਵੀ ਬੜੀ ਸੋਹਣੀ ਆਈ ਹੈ ਤੇ ਬਹੁਤ ਹੀ ਵਧੀਆ ਟੇਸਟੀ ਬਣੀ ਹੈ। ਹੁਣ ਮੈਂ ਬਣਾਵਾਂਗੀ ਜੀ ਚਾਵਲ।
ਹੁਣ ਮੈਂ ਬਣਾਵਾਂਗੀ ਜੀ ਚਾਵਲ ਚੰਗੀ ਤਰ੍ਹਾਂ ਧੋ ਸੰਵਾਰ ਕੇ, ਤੇ ਬਿਲਕੁਲ ਮੈਂ ਸਿੰਪਲ ਚਾਵਲ ਬਣਾਵਾਂਗੀ, ਮੈਨੂੰ ਖੜਵੇਂ ਜਿਹੇ ਪਸੰਦ ਨਹੀਂ ਹੁੰਦੇ ਹੈਗੇ। ਚਾਵਲ ਜੀ ਮੈਂ ਕੁੱਕਰ ਵਿੱਚ ਰੱਖ ਦਿੱਤੇ ਹੈ। ਲਓ ਜੀ, ਆਪਣੇ ਚਾਵਲ ਬਣ ਗਏ ਹੈ, ਬਿਲਕੁਲ ਸਿੰਪਲ ਚਾਵਲ ਤੇ ਦਾਲ ਦੇ ਨਾਲ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਹੈ। ਲਓ ਜੀ, ਆਪਣੇ ਦਾਲ ਚਾਵਲ ਬਣ ਗਏ ਨੇ, ਦੇਖਣ ਨੂੰ ਵੀ ਤੇ ਖਾਣ ਨੂੰ ਵੀ ਬਹੁਤ ਹੀ ਟੇਸਟੀ ਟੇਸਟੀ। ਆ ਜਾਓ ਜੀ, ਜਿਨ੍ਹਾਂ ਨੇ ਵੀ ਦਾਲ ਚਾਵਲ ਖਾਣੇ ਆ, ਅਰਹਰ ਦੀ ਦਾਲ, Simple Rice, ਨਾਲ ਚਟਣੀ ਗ੍ਰੀਨ। ਹੁਣ ਹੈਗਾ ਜੀ ਰਾਤ ਦਾ ਟਾਈਮ, ਦੇਖੋ ਫੇਰ ਸਾਡੇ ਰਾਤ ਨੂੰ ਮੀਂਹ ਪੈ ਰਿਹਾ ਏ। ਚਲੋ ਜੀ, ਮਿਲਦੇ ਹਾਂ ਜੀ ਆਪਾਂ ਨੈਕਸਟ ਵਲੌਗ ਦੇ ਵਿੱਚ। ਪਰਮਾਤਮਾ ਸਾਰਿਆਂ ਨੂੰ ਹੱਸਦੇ ਵਸਦੇ ਹਮੇਸ਼ਾ ਖੁਸ਼ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ।